السلام علیکم۔ امید کرنی آں تسیں ਸਾਰੇ ਖੈਰੀਅਤ ਨਾਲ ਹੋਵੋਗੇ। ਸੁਖਬੀਰ ਸਿੰਘ ਬਾਦਲ ਦਾ ਹੋਇਆ ਭਿਆਨਕ ਐਕਸੀਡੈਂਟ। ایہہ ਐਕਸੀਡੈਂਟ ਕਿਸ ਦੇ ਨਾਲ ਹੋਇਆ ਔਰ ਕਿੰਨਾ ਜਾਨੀ ਨੁਕਸਾਨ ਹੋਇਆ, ਇਸ ਦੇ ਬਾਰੇ ਜਾਣਕਾਰੀ ਅਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਪ੍ਰਧਾਨ, ਉਹਨਾਂ ਦਾ ਇੱਕ ਬਹੁਤ ਵੱਡਾ ਭਿਆਨਕ ਯਾਨੀ ਐਕਸੀਡੈਂਟ ਹੋ ਗਿਆ, ਬਹੁਤ ਵੱਡਾ ਹਾਦਸਾ ਵਾਪਰ ਗਿਆ। ਔਰ ਦੂਜੇ ਪਾਸੇ ਕਹਿੰਦੇ ਜੀ ਗੱਡੀਆਂ ਦੇ ਏਅਰ ਬੈਗ ਖੁੱਲ੍ਹ ਗਏ ਨੇ, ਪਰ ਸੁਖਬੀਰ ਸਿੰਘ ਬਾਦਲ ਦੇ ਨਾਲ ਕੀ ਹੋਇਆ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਪੰਜਾਬ ਦੇ ਲੋਕ ਉਹ ਕੀ ਕਹਿ ਰਹੇ ਨੇ, ਸੁਖਬੀਰ ਸਿੰਘ ਬਾਦਲ ਬਾਰੇ ਪੰਜਾਬ ਦੇ ਲੋਕਾਂ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਚਰਚਾ ਦੇ ਵਿੱਚ ਗੱਲ ਆ ਗਈ ਹੈ। ਕਹਿੰਦੇ ਜੀ ਗੁਨਾਹਾਂ ਦੀ ਸਜ਼ਾ ਸੁਖਬੀਰ ਸਿੰਘ ਬਾਦਲ ਨੂੰ ਮਿਲ ਰਹੀ ਹੈ, ਪਰ ਇਹ ਮਾਮਲਾ ਪੁਲਿਸ ਦੇ ਨਾਲ ਵੀ ਜੁੜਦਾ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਪੰਜਾਬ ਦੇ ਪ੍ਰਸ਼ਾਸਨ ਨੂੰ ਧਮਕੀ ਦਿੱਤੀ ਹੈ। ਐਸਐਸਪੀ ਵਰੁਣ ਸ਼ਰਮਾ, ਉਹਨਾਂ ਨੂੰ ਧਮਕੀ ਦਿੱਤੀ ਸੀ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਨਾਭਾ ਦੀ ਜੇਲ੍ਹ ਦੇ ਸਾਹਮਣੇ ਖੜ੍ਹ ਕੇ। ਤਾਂ ਹੁਣ ਇਹਨਾਂ ਨੂੰ ਲੱਗਦਾ ਹੈ ਕਿ ਪੰਜਾਬ ਦੇ ਅੰਦਰ ਜੋ ਹਾਦਸਾ ਇਹ ਵਾਪਰਿਆ, ਹੋ ਸਕਦਾ ਕਿ ਪੰਜਾਬ ਦੀ ਪੁਲਿਸ ਨੇ ਕੀਤਾ ਜਾਂ ਇਹਦੇ ਵਿੱਚ ਮੁੱਖ ਮੰਤਰੀ ਦਾ ਨਾਮ ਲੈਣਗੇ। ਉਹ ਖਬਰ ਤੁਹਾਡੇ ਨਾਲ ਮੈਂ ਬਾਅਦ ਦੇ ਵਿੱਚ ਸਾਂਝੀ ਕਰੂੰਗਾ, ਜਿਹੜੀ ਕਿ ਬੜੀ ਹੀ ਅਹਿਮ ਹੈ। ਪਹਿਲੀ ਖਬਰ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਇੱਕ ਬਹੁਤ ਵੱਡਾ ਹਾਦਸਾ ਵਾਪਰਨ ਦੇ ਬਾਵਜੂਦ ਵੀ ਪੰਜਾਬ ਦੇ ਲੋਕ ਖਫਾ ਨੇ। ਉਹ ਕਹਿ ਰਹੇ ਆ ਜੀ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਦੋਸ਼ੀ ਨੇ, ਇਸ ਕਰਕੇ ਉਹਨਾਂ ਦੇ ਨਾਲ ਇਹ ਹਾਦਸਾ ਵਾਪਰ ਗਿਆ। ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ, ਕਿਉਂਕਿ ਇਸ ਦੇ ਵਿੱਚ ਐਕਸੀਡੈਂਟ ਇੰਨਾ ਭਿਆਨਕ ਹੋਇਆ ਕਿ ਗੱਡੀਆਂ ਦੇ ਏਅਰ ਬੈਗ ਖੁੱਲ੍ਹ ਗਏ ਨੇ, ਯਾਨੀ ਜਿਹੜੇ ਮਰਨ ਤੋਂ ਬੰਦੇ ਨੂੰ ਬਚਾਉਂਦੇ ਨੇ। ਤਾਂ ਤੁਸੀਂ ਇਹ ਵੇਖੋ ਵੀ ਸੁਖਬੀਰ ਸਿੰਘ ਬਾਦਲ ਦਾ ਐਕਸੀਡੈਂਟ ਹੋਇਆ ਕਿਉਂ ਹੈ। ਦਰਅਸਲ ਦੇ ਵਿੱਚ ਉਹਨਾਂ ਨੇ ਇੱਕ ਧਮਕੀ ਦਿੱਤੀ ਸੀ, ਤਾਂ ਹੁਣ ਇਹਦਾ ਮਾਮਲਾ ਇਹਨਾਂ ਦੇ ਉੱਤੇ ਜਾਣਾ ਕਿ ਵਰੁਣ ਸ਼ਰਮਾ ਐਸਐਸਪੀ ਨੇ, ਪੰਜਾਬ ਦੀ ਪੁਲਿਸ ਦੇ ਵਿੱਚੋਂ ਇੱਕ ਬਹੁਤ ਵੱਡੇ ਅਧਿਕਾਰੀ ਨੇ, ਉਹਨਾਂ ਨੂੰ ਧਮਕੀ ਦੇਣੀ ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਦੀ ਗੱਡੀ ਵੱਜਣੀ ਸੁਖਬੀਰ ਸਿੰਘ ਬਾਦਲ ਦੇ ਕਾਫਲੇ ਦੇ ਵਿੱਚ, ਯਾਨੀ ਇਹਦੇ ਵਿੱਚ ਜ਼ਖਮੀ ਕੌਣ ਹੈ, ਇਹ ਪਹਿਲਾਂ ਸੁਣ ਲਓ, ਉਸ ਤੋਂ ਬਾਅਦ ਅਗਲੀ ਅਪਡੇਟ ਬਹੁਤ ਹੀ ਅਹਿਮ ਹੈ, ਸੁਣੋ।
ਤੇ ਵੱਡੀ ਖਬਰ ਦਾ ਰੁਖ ਕਰਾਂਗੇ ਜੋ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਦੇ ਕਾਫਲੇ ਦਾ ਭਿਆਨਕ ਐਕਸੀਡੈਂਟ ਹੋਇਆ ਹੈ। ਤੇਜ਼ ਰਫ਼ਤਾਰ ਪੁਲਿਸ ਮੁਲਾਜ਼ਮਾਂ ਦੀ ਬੱਸ ਦੇ ਵੱਲੋਂ ਜਿਹੜੀ ਸੁਖਬੀਰ ਸਿੰਘ ਬਾਦਲ ਦੇ ਕਾਫਲੇ ਦੇ ਵਿੱਚ ਗੱਡੀਆਂ ਸੀ, ਉਹਨਾਂ ਨੂੰ ਜਿਹੜੀ ਟੱਕਰ ਮਾਰੀ ਗਈ ਹੈ। ਮੌਕੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਗੱਡੀਆਂ ਦੇ ਜਿਹੜੇ ਏਅਰ ਬੈਗ ਨੇ ਉਹ ਵੀ ਖੁੱਲ੍ਹ ਗਏ ਨੇ। ਹਾਲਾਂਕਿ ਜਾਨੀ ਨੁਕਸਾਨ ਤੋਂ ਜਿਹੜਾ ਜ਼ਰੂਰ ਉੱਥੇ ਗਨੀਮਤ ਰਹੀ ਹੈ, ਪਰ ਹਾਦਸੇ ਦੇ ਵਿੱਚ ਪੁਲਿਸ ਮੁਲਾਜ਼ਮ ਵੱਡੀ ਗਿਣਤੀ ਦੇ ਵਿੱਚ ਜਿਹੜੇ ਗੰਭੀਰ ਜ਼ਖਮੀ ਹੋਏ ਨੇ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਸੁਖਬੀਰ ਸਿੰਘ ਬਾਦਲ ਜੋ ਕਿ ਆਪਣੇ ਕਾਫਲੇ ਦੇ ਨਾਲ ਜਾ ਰਹੇ ਸੀ ਅਤੇ ਕਾਫਲਾ ਜਿਹੜਾ ਕਿ ਅੱਗੇ ਪਿੱਛੇ ਉਹਨਾਂ ਦੇ ਜਿਹੜੀਆਂ ਗੱਡੀਆਂ ਸੀ ਅਤੇ ਮੌਕੇ ਤੇ ਇੱਕ ਪੁਲਿਸ ਮੁਲਾਜ਼ਮਾਂ ਦੀ ਗੱਡੀ ਆਉਂਦੀ ਹੈ, ਬੱਸ ਸੀ, ਜਿਸ ਦੇ ਵੱਲੋਂ ਦੋ ਗੱਡੀਆਂ ਦੇ ਵਿੱਚ ਜੋ ਜਿਹੜੀਆਂ ਗੱਡੀਆਂ ਸੁਖਬੀਰ ਸਿੰਘ ਬਾਦਲ ਦੇ ਕਾਫਲੇ ਦੇ ਵਿੱਚ ਮੌਜੂਦ ਸੀ, ਤਾਂ ਉਹਨਾਂ ਨੂੰ ਜਿਹੜੀ ਟੱਕਰ ਮਾਰੀ ਜਾਂਦੀ ਹੈ। ਪੁਲਿਸ ਦੀ ਤੇਜ਼ ਰਫ਼ਤਾਰ ਬੱਸ ਨੇ ਦੋ ਗੱਡੀਆਂ 'ਚ ਟੱਕਰ ਮਾਰੀ ਹੈ ਅਤੇ ਅੱਗੇ ਜਾ ਰਹੀਆਂ ਦੋ ਫੋਰਚੂਨਰ ਕਾਰਾਂ ਦੇ ਪਿੱਛੇ ਆ ਰਹੀ ਡੀਐਸਪੀ ਇੰਦਰਜੀਤ ਸਿੰਘ ਦੀ ਥਾਰ ਜਿਹੜੀ ਬੱਸ ਦੇ ਵਿੱਚ ਵੱਜੀ ਹੈ। ਤਾਂ ਮੌਕੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਹੀ ਜਿਹੜਾ ਹਾਦਸਾ ਹੁੰਦਾ ਤੇ ਲੋਕਾਂ ਨੂੰ ਪਤਾ ਚੱਲਦਾ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਇਹ ਕਾਫਲਾ, ਤਾਂ ਮੌਕੇ ਤੇ ਜਿਹੜੇ ਨੇੜਲੇ ਇਲਾਕੇ ਦੇ ਪਿੰਡ ਵਾਸੀ ਨੇ, ਜਿੱਥੋਂ ਇਹ ਕਾਫਲਾ ਗੁਜ਼ਰ ਰਿਹਾ ਸੀ, ਤਾਂ ਉਹ ਵੀ ਜਿਹੜੇ ਹਾਈਵੇ ਤੇ ਪਹੁੰਚ ਜਾਂਦੇ ਨੇ ਅਤੇ ਉਹਨਾਂ ਦੇ ਵੱਲੋਂ ਇੱਕ ਦੂਜੇ ਦੀ ਮਦਦ ਦੇ ਨਾਲ ਜਿਹੜੇ ਪੁਲਿਸ ਮੁਲਾਜ਼ਮ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ, ਤਾਂ ਉਹਨਾਂ ਨੂੰ ਜਿਹੜਾ ਤੁਰੰਤ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਟੱਕਰ ਜਿਹੜੀ ਬੱਸ ਸੀ ਇੰਨੀ ਤੇਜ਼ ਰਫ਼ਤਾਰ ਦੇ ਨਾਲ ਸੀ ਅਤੇ ਜਿਹੜੇ ਕਾਫਲੇ ਦੇ ਵਿੱਚ ਗੱਡੀਆਂ ਸੀ ਫੋਰਚੂਨਰ ਅਤੇ ਉਹ ਵੀ ਜਿਹੜੀ ਇੰਨੀ ਤੇਜ਼ ਰਫ਼ਤਾਰ ਦੇ ਨਾਲ ਸੀ। ਕਾਰਾਂ ਦੇ ਜਿਹੜੇ ਏਅਰ ਬੈਗ ਨੇ ਦੋਵੇਂ ਹੀ ਗੱਡੀਆਂ ਦੇ ਉਹ ਖੁੱਲ੍ਹ ਗਏ ਨੇ।
ਸੁਣ ਲਿਆ ਪੰਜਾਬ ਵਾਲਿਓ, ਪੁਲਿਸ ਮੁਲਾਜ਼ਮ ਇਹਦੇ ਵਿੱਚ ਜ਼ਖਮੀ ਹੋ ਚੁੱਕੇ ਨੇ। ਪਰ ਇਹਦੇ ਵਿੱਚ ਬਹੁਤ ਵੱਡਾ ਸਵਾਲ ਜਿਹੜਾ ਤੁਹਾਡੇ ਮੈਂ ਸਾਹਮਣੇ ਧਰਨ ਜਾ ਰਿਹਾ। ਕੱਲ੍ਹ ਜਿਹੜੀ ਧਮਕੀ ਦਿੱਤੀ ਹੈ ਸੁਖਬੀਰ ਸਿੰਘ ਬਾਦਲ ਨੇ, ਦਰਅਸਲ ਦੇ ਵਿੱਚ ਹੁਣ ਇਹ ਪੁਲਿਸ ਮੁਲਾਜ਼ਮਾਂ ਤੇ ਸਿੱਟਣਗੇ। ਪੰਜਾਬ ਦੀ ਸਰਕਾਰ ਨੂੰ ਘੇਰਿਆ ਜਾਊਗਾ ਕਿ ਐਸਐਸਪੀ ਨੂੰ ਧਮਕੀ ਦੇਣੀ, ਉਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਦੀ ਇੱਕ ਬੱਸ ਦਾ ਵੱਜਣਾ, ਇਹਨਾਂ ਦੇ ਕਾਫਲੇ ਦੇ ਵਿੱਚ ਬਹੁਤ ਸਾਰੀਆਂ ਗੱਡੀਆਂ ਦਾ ਐਕਸੀਡੈਂਟ ਹੋਇਆ, ਚਾਰ ਪੰਜ ਗੱਡੀਆਂ ਫੱਟੜ ਹੋ ਚੁੱਕੀਆਂ ਨੇ, ਯਾਨੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਪੁਲਿਸ ਮੁਲਾਜ਼ਮਾਂ ਦੇ ਸੱਟਾਂ ਫੇਟਾਂ ਜ਼ਰੂਰ ਵੱਜੀਆਂ ਨੇ। ਇਹਦੇ ਵਿੱਚ ਕਿਸੇ ਦੀ ਜਾਨ ਨਹੀਂ ਗਈ ਹੈ। ਪਰ ਪੰਜਾਬ ਦੇ ਲੋਕ ਕਹਿ ਰਹੇ ਨੇ, ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਦੇ ਗੁਨਾਹਾਂ ਦੀ ਸਜ਼ਾ ਮਿਲਣੀ ਸ਼ੁਰੂ ਹੋ ਗਈ ਹੈ। ਬਹੁਤੇ ਲੋਕ ਤਾਂ ਕਹਿੰਦੇ ਨੇ ਸੁਖਬੀਰ ਸਿੰਘ ਬਾਦਲ ਗੱਡੀ ਚੜ੍ਹ ਜਾਣ, ਪਰ ਪੰਜਾਬ ਦੇ ਲੋਕਾਂ ਨੇ ਇੱਕ ਮਨ ਬਣਾ ਲਿਆ, ਯਾਨੀ ਪੰਜਾਬ ਦੇ ਵਿੱਚ ਸੁੱਕੀ ਜਿਹੀ ਹਵਾ ਬਣਾਉਣ ਵਾਲੇ ਸੁਖਬੀਰ ਸਿੰਘ ਬਾਦਲ ਕੱਲ੍ਹ ਨਾਭਾ ਦੀ ਜੇਲ੍ਹ ਦੇ ਸਾਹਮਣੇ ਖੜ੍ਹ ਕੇ ਧਮਕੀ ਦੇ ਕੇ ਆਏ ਸੀ ਐਸਐਸਪੀ ਵਰੁਣ ਸ਼ਰਮਾ ਨੂੰ ਔਰ ਪੰਜਾਬ ਦੀ ਸਰਕਾਰ ਨੂੰ। ਉਹਨਾਂ ਨੇ ਖੁੱਲ੍ਹੇ ਤੌਰ ਤੇ ਕਿਹਾ, ਜਿਵੇਂ ਕਿਸੇ ਦਾ ਖੌਫ ਨਹੀਂ ਹੁੰਦਾ, ਜਿਵੇਂ ਉਹਦਾ ਦਿਮਾਗ ਖਰਾਬ ਹੁੰਦਾ, ਕਹਿੰਦਾ ਲੈ ਵੀ ਜੇ ਕਿਸੇ ਨੇ ਪਾਸਪੋਰਟ ਬਣਾਉਣਾ ਬਣਾ ਲਓ, ਬਾਹਰ ਭੱਜਣਾ ਭੱਜ ਜਾਓ ਹਿੰਦੁਸਤਾਨ ਛੱਡ ਕੇ, ਤੇ ਅਸੀਂ ਤੁਹਾਨੂੰ ਸਾਡੀ ਸਰਕਾਰ ਦੇ ਵਿੱਚ ਵਾਪਸ ਲੈ ਕੇ ਆਵਾਂਗੇ। ਪਰ ਪੰਜਾਬ ਦੇ ਲੋਕਾਂ ਨੇ ਪਤਾ ਕੀ ਕਿਹਾ? ਕਹਿੰਦੇ ਜੀ ਬੜਾ ਹੰਕਾਰ ਬੋਲ ਰਿਹਾ ਸੁਖਬੀਰ ਸਿੰਘ ਬਾਦਲ ਦੇ। ਜਦੋਂ ਕਹਿੰਦੇ ਇਹ ਉਪ ਮੁੱਖ ਮੰਤਰੀ ਸੀ, ਉਸ ਵਕਤ ਵੀ ਬਹੁਤ ਸਾਰੀ ਇਹਨਾਂ ਨੇ ਵੱਡੇ ਪੱਧਰ ਦੇ ਉੱਤੇ ਅੱਗ ਮਚਾਈ ਪੰਜਾਬ ਦੇ ਅੰਦਰ, ਬਹੁਤ ਜ਼ਿਆਦਾ ਲੋਕਾਂ ਨੂੰ ਕੁਟਵਾਇਆ, ਬਹੁਤ ਸਾਰੇ ਨਾਜਾਇਜ਼ ਐਨਕਾਊਂਟਰ ਕਰਵਾਏ, ਪੁਲਿਸ ਮੁਲਾਜ਼ਮਾਂ ਨੂੰ ਮਾਰਿਆ, ਪਤਾ ਨਹੀਂ ਕਿੰਨੇ ਕੁ ਲੋਕ ਇਹਨਾਂ ਨੇ ਦੱਬੇ ਕੁਚਲੇ ਤੇ ਇਹਨਾਂ ਨੇ ਮਹਿਲ ਜਿਹੜਾ ਬਣਾਇਆ ਬਾਦਲਾਂ ਨੇ, ਕਹਿੰਦੇ ਜੀ ਹਜ਼ਾਰਾਂ ਲੋਕਾਂ ਦੀਆਂ ਲਾਸ਼ਾਂ ਦੱਬ ਕੇ ਉਹਦੇ ਉੱਤੇ ਫੇਰ ਨਿਉਂ ਧਰੀ ਸੀ। ਇਹ ਪੰਜਾਬ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਲੋਕਾਂ ਦੀ ਥਿਉਰੀ ਹੈ। ਹਰ ਇੱਕ ਮੁਲਾਜ਼ਮ ਇਹਨਾਂ ਬਾਦਲਾਂ ਤੋਂ ਤੰਗ ਰਿਹਾ ਹੈ। ਤਾਂ ਅੱਜ ਉਸੇ ਬਾਦਲ ਦੀ ਬੱਸ ਦੇ ਨਾਲ ਐਕਸੀਡੈਂਟ ਹੋ ਚੁੱਕਿਆ ਹੈ। ਹੁਣ ਪੁਲਿਸ ਮੁਲਾਜ਼ਮਾਂ ਦੀ ਬੱਸ ਦਾ ਐਕਸੀਡੈਂਟ ਹੋਇਆ। ਇਹ ਲੋਕ ਹੁਣ ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਔਰ ਦੂਜੇ ਪਾਸੇ ਵਰੁਣ ਸ਼ਰਮਾ ਐਸਐਸਪੀ ਨੇ, ਪੁਲਿਸ ਮੁਲਾਜ਼ਮ ਨੇ, ਯਾਨੀ ਪੂਰੇ ਪ੍ਰਸ਼ਾਸਨ ਤੇ ਫੇਰ ਤੋਂ ਤੰਜ ਕੱਸਣੇ ਆ। ਇਹ ਤੁਹਾਡੇ ਸਾਹਮਣੇ ਖਬਰਾਂ ਆਉਣਗੀਆਂ, ਹਲੇ ਬਾਕੀ ਹੈ। ਪਰ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦੇ ਲੋਕ ਕਿਉਂ ਕਹਿ ਰਹੇ ਨੇ? ਕਹਿੰਦੇ ਜੀ ਗੱਡੀ ਚੜ੍ਹ ਜਾਣ, ਐਦੂੰ ਨੂੰ ਤਾਂ ਦਫਾ ਹੋ ਜਾਣ, ਪੰਜਾਬ ਨੂੰ ਬੜਾ ਲੁੱਟਿਆ ਇਹਨਾਂ ਨੇ।
ਤਾਂ ਮੈਂ ਕਹਿਣਾ ਵੀ اینا ਚਲੋ ਨਹੀਂ, ਫੇਰ ਵੀ ਇੱਕ ਇਨਸਾਨ ਹੈ, ਸਿਆਸੀ ਲੜਾਈ ਹੈ। ਅਸੀਂ ਨਹੀਂ ਇਹ ਗੱਲ ਕਹਿੰਦੇ, ਪੰਜਾਬ ਦੇ ਲੋਕ ਕਹਿ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਵਰਗੇ ਨੇਤਾ ਜਿਨ੍ਹਾਂ ਦੀ ਮਾਫੀ ਮੰਗਣ ਗਏ ਅਕਾਲ ਤਖਤ ਸਾਹਿਬ ਤੇ, ਕੁਰਸੀ ਦੇ ਉੱਤੇ ਬੈਠਿਆਂ ਦੀ ਲੱਤ ਟੁੱਟ ਗਈ ਸੀ। ਐਦੂੰ ਵੱਡਾ ਗੁਨਾਹ ਜਾਂ ਐਦੂੰ ਵੱਡੀ ਸਜ਼ਾ ਪ੍ਰਮਾਤਮਾ ਦੇ ਸਾਹਮਣੇ ਕੀ ਹੋ ਸਕਦੀ ਹੈ? ਦੇਖੋ ਪ੍ਰਮਾਤਮਾ ਨੇ ਕਿਸ ਕਦਰ ਸਜ਼ਾ ਦਿੱਤੀ ਕਿ ਕੁਰਸੀ ਤੇ ਬੰਦਾ ਬੈਠਾ ਹੋਵੇ ਤੇ ਕੁਰਸੀ ਟੁੱਟ ਜਾਵੇ ਤੇ ਬੰਦੇ ਦੀ ਨਾਲ ਹੀ ਲੱਤ ਟੁੱਟ ਜਾਵੇ। ਕਿੰਨੇ ਵਾਰ ਹੱਥ ਤੁੜਵਾ ਚੁੱਕਿਆ, ਹੋਰ ਕਿਸੇ ਲੀਡਰ ਦੇ ਵੇਖੇ ਆ? ਕਿਉਂਕਿ ਪੰਜਾਬ ਨੂੰ ਜਿਹੜਾ ਕੋਹ ਕੋਹ ਕੇ, ਪਰੋ ਪਰੋ ਕੇ ਮਾਰਿਆ ਨਾ ਇਹਨਾਂ ਨੇ, ਇਹਨਾਂ ਨੇ ਜਿਹੜੀਆਂ ਦੰਦੀਆਂ ਵੱਢੀਆਂ ਪੰਜਾਬ ਦੇ ਲੋਕਾਂ ਦੇ, ਉਹ ਅੱਜ ਤੱਕ ਜ਼ਖਮ ਹਰੇ ਨੇ, ਸੁੱਕੇ ਨਹੀਂ ਹੈਗੇ। ਐਸ ਕਰਕੇ ਪੰਜਾਬ ਬੜਾ ਵਿਰੁੱਧ ਹੈ। ਪੰਜਾਬ ਦੇ ਲਈ ਇਹ ਉਹ ਜ਼ਹਿਰ ਆ ਬਾਦਲ ਕੇ, ਕਿ ਪੰਜਾਬ ਇਹਨਾਂ ਤੋਂ ਇੰਨਾ ਕੰਬਦਾ ਕਿ ਭਾਈ ਪਹਿਲਾਂ ਜਿਹੜੀ ਦਸ਼ਾ ਪੰਜਾਬ ਦੀ ਕੀਤੀ ਹੈ, ਪੂਰਾ ਪੰਜਾਬ ਅੱਜ ਭੋਗ ਰਿਹਾ ਹੈ। ਚਿੱਟੇ ਦੇ ਨਾਲ ਬਰਬਾਦ ਕੀਤਾ ਇਹਦੇ ਮਜੀਠੀਏ ਸਾਲੇ ਨੇ ਪੂਰਾ ਪੰਜਾਬ। ਤੇ ਫੇਰ ਬਿਕਰਮ ਸਿੰਘ ਮਜੀਠੀਏ ਨੂੰ ਢਿੱਲੋਂ ਸਾਹਿਬ ਮਿਲ ਕੇ ਆਉਂਦੇ ਨੇ ਤੇ ਨਾਲ ਨਾਲ ਆਪਣੀ ਪੱਟੀ ਮੇਸ ਕਰਵਾ ਲੈਂਦੇ ਨੇ ਕਿ ਭਾਈ ਪੰਜਾਬ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਉਹਨਾਂ ਦੇ ਵਿੱਚ ਬੜਾ ਵਿਰੋਧ ਆ ਕਿ ਗੁਰਿੰਦਰ ਸਿੰਘ ਢਿੱਲੋਂ ਬਿਕਰਮ ਸਿੰਘ ਮਜੀਠੀਏ ਨੂੰ ਗਲਤ ਮਿਲ ਕੇ ਆਏ ਨੇ। ਤਾਂ ਬਾਕੀ ਕਮੈਂਟਾਂ ਦੇ ਵਿੱਚ ਜੋ ਤੁਹਾਡੀ ਰਾਏ ਹੈ ਤੁਸੀਂ ਲਿਖ ਸਕਦੇ ਹੋ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਸੁਖਬੀਰ ਸਿੰਘ ਬਾਦਲ ਦੇ ਕਾਫਲੇ ਦੇ ਨਾਲ ਜੇਹੜੀਆਂ ਗੱਡੀਆਂ ਚੱਲਣ ਡਈਆਂ ਸੀਗੀਆਂ, اوہناں ਦਾ ਭਿਆਨਕ ਐਕਸੀਡੈਂਟ ਹੋਇਆ ਵੈ। اینا ਭਿਆਨਕ ਐਕਸੀਡੈਂਟ ਸੀ ਕਿ ਗੱਡੀਆਂ ਦੇ ਏਅਰ ਬੈਗ ਵੀ کھل ਗਏ, اوہ ਏਅਰ ਬੈਗ ਜਿਹਦੇ ਨਾਲ ਜਾਨੀ ਨੁਕਸਾਨ ਤੋਂ ਬਚਿਆ ਜਾ ਸਕਦਾ ਹੈਗਾ ਵੈ। ਇਹ ਐਕਸੀਡੈਂਟ ਪੁਲਿਸ ਦੀ ਤੇਜ਼ ਰਫ਼ਤਾਰ ਬੱਸ ਦੇ ਨਾਲ ਹੋਇਆ ਹੈ ਔਰ ਕਾਫੀ ਪੁਲਿਸ ਮੁਲਾਜ਼ਮੀਨ ਜਿਹੜੇ ਹੈਗੇ ਆ اوہ ਜ਼ਖਮੀ ਹੋ ਗਏ ਆ, ਜਿਨ੍ਹਾਂ ਨੂੰ ਹਸਪਤਾਲ ਮੁੰਤਕਿਲ ਕਰ دتا گیا ਵੈ। ہن جیہڑا ਸਵਾਲ ਹੈ اوہ ایہہ ہے ਕਿ ਯਕੀਨਨ ਸੁਖਬੀਰ ਸਿੰਘ ਬਾਦਲ ولوں ایہہ ਇਲਜ਼ਾਮ جیہڑا وا ਪੰਜਾਬ ਪੁਲਿਸ ਤੇ CM Bhagwant ਮਾਨ ਤੇ ਲਾਇਆ ਜਾਏਗਾ, ਕਿਉਂਕਿ اوہناں ਨੇ کل ਪ੍ਰਸ਼ਾਸਨ ਨੂੰ ਸਿੱਧੇ ਤੌਰ ਤੇ ਧਮਕੀ ਦਿੱਤੀ ਸੀ, ਪੁਲਿਸ ਅਫਸਰ ਨੂੰ ਸਿੱਧੇ ਤੌਰ ਤੇ ਧਮਕੀ ਦਿੱਤੀ ਸੀਗੀ ਕਿ ਤੁਸੀਂ ਆਪਣੀ ਗਿਣਤੀ ਸ਼ੁਰੂ ਕਰ ਦੇਵੋ, ਕਿਉਂਕਿ ਤੁਸੀਂ ਪੰਜਾਬ ਦੇ ਵਿੱਚ ਲੱਭਣਾ ਨਹੀਂ ਹੈਗਾ। ਜਦੋਂ ਸਾਡੀ ਹਕੂਮਤ ਆ ਗਈ, ਸਾਡੀ ਸਰਕਾਰ ਆ ਗਈ, ਅਸੀਂ ਤੁਹਾਨੂੰ ਖਿੱਚ ਕੇ ਪੰਜਾਬ 'ਚ ਲੈ ਕੇ ਆਉਣਾ ਹੈਗਾ ਵੈ। ਔਰ ਇਹ ہن ਐਕਸੀਡੈਂਟ جیہڑا ਵੈ, ਇਹ ہن ਪੰਜਾਬ ਪੁਲਿਸ ਤੇ ਪਾਇਆ ਜਾਏਗਾ ਕਿ ਇਹ ਸਾਜ਼ਿਸ਼ ਦੇ ਤਹਿਤ ਐਕਸੀਡੈਂਟ ਕਰਵਾਇਆ ਗਿਆ ਹੈਗਾ ਵੈ। دونوں ਗੱਡੀਆਂ ਜੇਹੜੀਆਂ ਤੇਜ਼ ਰਫ਼ਤਾਰੀ ਇਹਦੇ ਵਿੱਚ ਸੀਗੀਆਂ, ਜੇਹੜੀਆਂ ਕਾਫਲਾ ਜੇਹੜਾ ਸੁਖਬੀਰ ਸਿੰਘ ਬਾਦਲ ਦੀ ਗੱਡੀਆਂ ਦਾ ਸੀਗਾ ਔਰ ਜੇਹੜੀ ਪੁਲਿਸ ਦੀ ਬੱਸ ਸੀਗੀ, ਇਸ ਲਈ ਤੇਜ਼ ਰਫ਼ਤਾਰੀ ਕਾਰਨ ایہہ جیہڑا وا حادثہ ਹੋਇਆ۔ ਜਦਕਿ ਪੰਜਾਬ ਵਾਲੇ ਲੋਕਾਂ ਦਾ ਕਹਿਣਾ ਵਾ ਕਿ ایہناں نوں ایہناں ਦੇ ਗੁਨਾਹਾਂ ਦੀ ਸਜ਼ਾ ਮਿਲਣ ਡਈ ਹੈਗੀ ਵੈ, ਹਜੇ ਤੇ ਮਿਲਣਾ ਸ਼ੁਰੂ ਹੋਈ ਹੈ। اگے ਦੇਖੋ ایہناں ਦੇ ਨਾਲ ਕੀ ਹੁੰਦਾ ਵੈ। ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ? ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।